ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੂਰਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਹੀ ਆ, ਨੇੜੇ ਦੋਸਤੋ ਗਿੱਦੜਬਾਹਾ ਸ਼ਹਿਰ ਰਹਿ ਜਾਂਦਾ ਮਸਾਂ ਪੰਜ ਕੁ ਕਿਲੋਮੀਟਰ ਵਾਂਗੂ। ਅੱਜ ਦੀ ਵੀਡੀਓ ਦੋਸਤੋ ਦੋ ਜਾਨਵਰ ਦਿਖਾਊਂਗਾ, ਇੱਕ ਪੰਜਾਬ ਵਾਲੀ jersey ਬਿਲਕੁਲ ਤਾਜ਼ੀ ਸੂਈ, ਇੱਕ ਮੋਹਰਾ ਨਸਲ ਦੀ ਝੋਟੀ ਕੋਸਾਂ ਬਾਈ ਜੀ ਹੁਣ ਕਹਿੰਦੇ ਸੂਣ ਦੇ ਵਿੱਚ ਕੱਚੀ ਆ। ਦੋਨੇ ਜਾਨਵਰਾਂ ਦੀ ਡਿਟੇਲ ਬਾਈ ਜੀ ਹੁਣਾਂ ਤੋਂ ਲੈ ਲਾਂਗੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ।
ਨਾਮ ਆਕਾਸ਼ਦੀਪ ਜੀ।
ਠੀਕ ਆ, ਜਿਹੜੀ ਆਪਣੀ jersey ਇੱਕ ਨੰਬਰ ਕਿੰਨਵਾਂ ਸੂਆ ਜੀ?
ਆਹ ਜੀ ਪਹਿਲਾ ਸੂਆ, ਮੂੰਹ ਤੋਂ ਦੋ ਦੰਦ ਆ ਜੀ।
ਅੱਛਾ, ਪਹਿਲਾ ਸੂਆ, ਮੂੰਹ ਤੋਂ ਦੋ ਦੰਦ।
ਹਾਂਜੀ।
ਤੇ ਸੂਈ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ ਤਿੰਨ ਦਿਨ ਹੋ ਗਏ, ਚੌਦਾਂ ਲੀਟਰ ਬੌਲਾ ਤਿਆਰ ਹੈ ਜੀ।
ਤਿੰਨ ਦਿਨਾਂ ਦੀ ਸੂਈ ਥੱਲੇ ਚੌਦਾਂ ਕਿਲੋ ਬੋਲਾ ਤਿਆਰ ਹੈ ਜੀ।
ਹਾਂਜੀ।
ਤੇ ਬੱਚਾ ਕੀ ਦੇਗੀ ਜੀ?
ਮਗਰ ਵੱਛਾ ਜੀ। ਹਾਂ, ਦੁੱਧ ਚਵਾ ਦੂ ਜੀ ਅਠਾਰਾਂ ਉੱਨੀ ਲੀਟਰ।
ਜੀ ਇਹ ਚਵਾਜੂ ਇੰਨਾ?
ਹਾਂ, ਆਰਾਮਦਾਰੀ ਨਾਲ, ਜੇ ਪਤਾ ਘੱਟ ਹੀ ਨੇ, ਵੱਧ ਭਾਵੇਂ ਚਵਾ ਦੀ ਜੀ।
ਠੀਕ ਹੈ ਜੀ। ਦੰਦੋਂ ਕਿਵੇਂ ਹੋਊ ਜੀ ਬੱਚੀ?
ਦੰਦੋਂ ਦੋ ਦੰਦ ਆ ਜੀ।
ਅੱਛਾ, ਦੋ ਦੰਦ, ਪਹਿਲਾ ਸੂਆ ਹੀ ਆ। ਹਾਂਜੀ ਦੋਸਤੋ, ਇੱਕ ਨੰਬਰ ਤੇ ਵੱਛੀ ਪਹਿਲਾ ਸੂਆ ਬਾਈ ਜੀ ਹੁਣੇ ਕਹਿੰਦੇ ਸੂਈ ਆ, ਮੂੰਹ ਤੋਂ ਦੋ ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਤਿੰਨ ਦਿਨ ਸੂਈ ਨੂੰ ਸਮਾਂ ਹੋ ਗਿਆ। ਚੌਦਾਂ ਲੀਟਰ ਬੋਲਾ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ, ਬੱਚਾ ਮਗਰ ਵੱਛਾ। ਦੁੱਧ ਬਾਈ ਜੀ ਹੁਣੇ ਕਹਿੰਦੇ ਬੜੇ ਆਰਾਮ ਨਾਲ ਵੱਛੀ ਅਠਾਰਾਂ ਉੱਨੀ ਕਿਲੋ। ਥਣ ਦੋਸਤੋ ਸੋਹਣੇ ਹੱਥੀ ਚਵਾਈ ਵਾਲੇ, ਫੋਟ ਛਾਂਗ ਭੋਰਾ ਨਹੀਂ, ਚਾਰੇ ਥਣਾਂ ਸੇਮ ਹੀ ਸਾਈਜ਼ ਹੈ ਦੋਸਤੋ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਹਵਾਨਾ ਚੰਗਾ ਤਿਆਰ ਕੀਤਾ ਹੋਇਆ ਵੱਛੀ ਨੇ। ਰੇਟ ਆਪਾਂ ਬਾਈ ਜੀ ਹੁਣਾਂ ਤੋਂ ਕਨਫਰਮ ਕਰ ਲੈਂਦੇ ਆ। ਆਪਣਾ ਜਿਹੜਾ ਰੇਟ ਦਾ ਕੀ ਰੱਖਿਆ ਜੀ?
ਮੁੱਲ ਜੀ ਸੱਠ ਹਜ਼ਾਰ ਰੁਪਈਆ ਕਰਦੇ ਹਾਂ ਜੀ, ਮਾਣ ਤਾਨ ਕਰ ਦਾਂਗੇ।
ਅੱਛਾ, ਮਾਨਤਾਨ ਹੋ ਜਾਊਗਾ। ਹਾਂਜੀ ਬਾਈ, ਦੋ ਨੰਬਰ ਤੇ ਆਪਣੀ ਝੋਟੀ ਕਿੰਨਵਾਂ ਸੂਆ ਜੀ?
ਆਹ ਦੂਜਾ ਸੂਆ ਸੂਣੀ ਹੈ ਜੀ।
ਅੱਛਾ, ਦੂਜਾ ਸੂਆ ਸੂਣੀ, ਗੱਭਣ ਆ ਜੀ ਇਸ ਵਾਰ।
ਹਾਂ, ਗੱਭਣ ਹੈ ਜੀ।
ਤੇ ਦੁੱਧ ਪਤਾ ਪਹਿਲੇ ਸੂਏ ਕਿੰਨਾ ਚਵਾਇਆ ਜੀ?
ਪਹਿਲੇ ਸੂਏ ਦਸ ਲੀਟਰ ਦਿੱਤਾ ਜੀ, ਹੁਣ ਗਿਆਰਾਂ ਬਾਰਾਂ ਲੀਟਰ ਚਵਾ ਜਾਓ।
ਚਵਾਜੂ ਇੰਨਾ ਜੀ?
ਹਾਂਜੀ।
ਠੀਕ ਆ, ਤੇ ਦਿਨ ਕਿੰਨੇ ਲੈ ਜੂ ਜੀ?
ਦਿਨ ਹਜੇ ਚਾਰ ਪੰਜ ਦਿਨ ਬਾਕੀ ਹੈ ਜੀ।
ਠੀਕ ਆ, ਚਾਰ ਪੰਜ ਦਿਨ ਮਤਲਬ ਲੈ ਜੂਗਾ ਜੀ।
ਹਾਂਜੀ, ਊਂ ਸੀਲ ਠੰਡੀ ਫੁੱਲ ਹੈ ਜੀ।
ਠੀਕ ਆ, ਸੀਲ ਠੰਡੀ ਪੂਰੀ ਹੈ ਜੀ। ਹਾਂਜੀ ਦੋਸਤੋ, ਦੋ ਨੰਬਰ ਤੇ ਝੋਟੀ ਤਿੰਨ ਤੋਂ ਚਾਰ ਦਿਨ ਬਾਈ ਜੀ ਹੁਣੇ ਕਹਿੰਦੇ ਕੱਚੀ ਹੈ। ਡੇਟ ਮੁਤਾਬਕ ਪਹਿਲੇ ਸੂਏ ਬਾਈ ਜੀ ਹੁਣੇ ਕਹਿੰਦੇ ਝੋਟੀ ਨੇ ਦਸ ਕਿਲੋ ਦੁੱਧ ਚਵਾਇਆ, ਐਤਕੀ ਬਾਈ ਜੀ ਹੁਣੇ ਕਹਿੰਦੇ ਝੋਟੀ ਗਿਆਰਾਂ ਬਾਰਾਂ ਕਿਲੋ ਦੁੱਧ ਨਾਰਮਲ ਚਵਾਜੂ। ਥਣ ਸੋਹਣੇ ਦੋਸਤੋ, ਹੱਥੀ ਚਵਾਈ ਵਾਲੇ, ਫੋੜ ਛਾਂਗ ਭੋਰਾ ਨਹੀਂ। ਵਲਟਲ ਦੋਸਤੋ ਹਵਾਨੇ 'ਚ ਹਜੇ ਕਾਫੀ ਪਈ ਆ, ਝੋਟੀ ਨੇ ਚਾਰਾਂ ਪੰਜਾਂ ਦਿਨਾਂ ਵਲਟਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਦੁੱਧ ਬਾਈ ਹੁਣ ਕਹਿੰਦੇ ਦਸ ਗਿਆਰਾਂ ਕਿਲੋ ਝੋਟੀ ਬੜੇ ਆਰਾਮ ਨਾਲ ਚਵਾਜੂ। ਰੇਟ ਜੀ?
ਇਹਦਾ ਜੀ ਮੁੱਲ ਛਿਆਹਠ ਹਜ਼ਾਰ ਰੁਪਈਆ ਕਰਦੇ ਹਾਂ ਜੀ।
ਤੇ ਉਹ ਚ ਮਾਨਤਾਨ ਹੋ ਜਾਊਗਾ ਆਏ ਗਏ ਦਾ?
ਹਾਂ, ਮਾਣ ਤਾਨ ਕਰ ਦਾਂਗੇ ਜੀ।
ਠੀਕ ਆ, ਮੋਬਾਈਲ ਨੰਬਰ ਦੁਬਾਰਾ ਇੱਕ ਵਾਰੀ ਹੋਰ ਦੱਸ ਦਿਓ।
ਬਾਹਠ ਅੱਠ ਸੌ ਤੀਹ ਜੀ, ਛਿਆਲੀ ਪੰਜ ਸੌ ਛਿਆਨਵੇਂ ਜੀ।
ਠੀਕ ਆ, ਧੰਨਵਾਦ ਜੀ।
ਠੀਕ।